ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਖੜੇ ਹਾਂ ਬਈ ਆਪਾਂ ਹੰਡਿਆਇਆ ਤੋਂ ਬਰਨਾਲਾ ਰੋਡ ਤੇ, ਜਿਹੜੀ ਕਚਹਿਰੀ ਚੌਂਕ ਨੂੰ ਜਾਂਦੀ, ਉਸ ਤੇ ਡੀ ਮਾਰਟ ਦੇ ਸਾਹਮਣੇ ਆਪਣੇ ਦੋਸਤਾਂ ਨੇ ਸਿਵੀਆ ਐਂਡ ਸੇਠੀ ਸ਼ੂਜ਼ ਦਾ ਜਿਹੜਾ ਹੈਗਾ ਗਾ ਸ਼ੋਰੂਮ ਖੋਲ੍ਹਿਆ ਗਾ ਤੇ ਇਹਦਾ ਹੈਗਾ ਮੇਨ ਗਣਪਤੀ ਸਕਾਰਫ ਇਸ ਮਾਰਕੀਟ ਦੇ ਵਿੱਚ ਰਹਿ ਜਾਂਦਾ ਗਾ, ਸਿਵੀਆ ਐਂਡ ਸੇਠੀ ਸ਼ੂਜ਼। ਦੇਖੋ, ਅੱਜ ਤੁਹਾਨੂੰ ਅੰਦਰ ਦਿਖਾਉਂਦੇ, ਅੱਜ ਇਹਨਾਂ ਦੀ ਓਪਨਿੰਗ ਹੈਗੀ ਤੇ ਵੀ ਕਿਹੋ ਜਿਹੀ ਵੈਰਾਈਟੀ ਹੈ, ਕੀ ਕੀ ਇਹਨਾਂ ਕੋਲੇ ਉਪਲਬਧ ਨੇ, ਲੇਡੀਜ਼, ਜੈਂਟਸ, ਬੱਚਿਆਂ ਵਾਲੇ ਜੋ ਵੀ ਸ਼ੂਜ਼ ਨੇ, ਉਹ ਤੁਹਾਨੂੰ ਅਸੀਂ ਅੰਦਰ ਜਾ ਕੇ ਦਿਖਾਵਾਂਗੇ। ਇਹ ਹੱਟ ਏਟ ਦੇ ਨਾਲ ਤੇ ਡੀ ਮਾਰਟ ਦੇ ਸਾਹਮਣੇ ਹੈ ਜਿਹੜੀ ਮਾਰਕੀਟ, ਉੱਥੇ ਅੱਜ ਇਹਨਾਂ ਨੇ ਸਿਵੀਆ ਐਂਡ ਸੇਠੀ ਸ਼ੂਜ਼ ਦਾ ਜਿਹੜਾ ਉਦਘਾਟਨ ਕਰਿਆ ਗਾ ਤੇ ਅੱਜ ਆਪਾਂ ਇੱਥੇ ਓਪਨਿੰਗ ਤੇ ਆਏ ਵੀ ਹਾਂ ਬਾਈਆਂ ਦੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੰਦਰ ਜਾ ਕੇ ਕੀ ਵੈਰਾਈਟੀ ਹੈਗੀ।
ਹਾਂ, ਕਿਹਦੇ ਸੀਗੇ?
ਲਓ ਜੀ, ਆਪਾਂ ਲਏ ਆ ਬਾਈਆਂ ਤੋਂ ਇਹ ਸ਼ੂਜ਼, ਬਹੁਤ ਸੋਹਣੇ ਹੈਗੇ। ਬਾਕੀ ਤੁਸੀਂ ਦੱਸੋਗੇ ਵੀ ਕਿਵੇਂ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਹੋਰ ਚੜ੍ਹਦੀ ਕਲਾ ਜੀ। ਵੈਰਾਈਟੀਆਂ ਬਹੁਤ ਆ ਜੀ ਤੁਹਾਡੇ ਕੋਲੇ, ਹੈ ਨਾ ਜੀ? ਹਾਂਜੀ, ਬੱਚਿਆਂ ਤੋਂ ਲੈ ਕੇ ਲੇਡੀਜ਼, ਜੈਂਟਸ ਸਭ ਵੈਰਾਈਟੀਆਂ ਜੀ, ਹੈ ਨਾ? ਠੀਕ ਹੈ ਜੀ।
ਰੇਟ ਵੀ ਜਮਾ ਜਾਇਜ਼।
ਹਾਂਜੀ, ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਵੀਰੇ, ਤੁਸੀਂ ਇੱਕ ਵਾਰੀ ਆਓ ਇੱਥੇ, ਆ ਕੇ ਵਿਜ਼ਿਟ ਕਰੋ ਹਨਾ, ਦੇਖੋ ਵੀ ਆਪਣੇ ਰੇਟ ਕਿੱਦਾਂ ਲੱਗੇ, ਆਪਣਾ ਸਮਾਨ ਕਿੱਦਾਂ ਕਿੱਦਾਂ ਚੀਜ਼ ਹੈ।
ਠੀਕ ਹੈ ਜੀ, ਧੰਨਵਾਦ ਜੀ।
ਉਹਦੀ ਆਏ ਚੌਕੇ ਵਾਲੇ ਨੂੰ ਦੇ।
ਤੇ ਇਧਰੋਂ ਇਹ ਬਾਈ ਹੈਗੇ ਨਾਲ ਇਹਨਾਂ ਦੇ ਪਾਰਟਨਰ ਤੇ ਇਹ ਬਾਈ ਹੈਗੇ ਤੇ ਇਹਨਾਂ ਨੇ ਬਹੁਤ ਵਧੀਆ ਜਿਹੜਾ ਹੈਗਾ ਗਾ ਇੱਥੇ ਸ਼ੋਰੂਮ ਖੁੱਲ੍ਹਿਆ ਹੈਗਾ ਤੇ ਬਹੁਤ ਮਿਲਣਸਾਰ ਸੁਭਾਅ ਦੇ ਬੰਦੇ ਹੈਗੇ। ਇੱਕ ਵਾਰੀ ਬਾਈ ਮੌਕਾ ਜ਼ਰੂਰ ਦਿਓ ਬਾਈਆਂ ਨੂੰ ਇੱਥੇ ਸੇਠੀ ਐਂਡ ਸਿਵੀਆ ਸ਼ੂਜ਼ ਦੇ ਵਿੱਚ ਆ ਕੇ ਇੱਕ ਵਾਰੀ ਮਿਲਣ ਦਾ ਮੌਕਾ ਜ਼ਰੂਰ ਦਿਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਜ ਪਹਿਲੇ ਦਿਨ ਹੀ ਤੁਸੀਂ ਦੇਖ ਸਕਦੇ ਹੋ ਵੀ ਸੀ ਸਿਵੀਆ ਐਂਡ ਸੇਠੀ ਸ਼ੂਜ਼ ਦੇ ਉੱਤੇ ਬਹੁਤ ਰਸ਼ ਹੈਗਾ। ਬਹੁਤ ਵਧੀਆ ਵੈਰਾਈਟੀਆਂ ਹੈਗੀਆਂ ਤੇ ਤੁਹਾਨੂੰ ਅਸੀਂ ਮਿਲਾਉਂਦੇ ਹਾਂ ਸਾਡੀ ਭੈਣ ਨੂੰ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, thank you so ਮੱਚ ਤੁਸੀਂ ਆਏ।
ਬਹੁਤ ਬਹੁਤ ਮੁਬਾਰਕਾਂ ਭੈਣੇ ਤੁਹਾਨੂੰ।
Thank you ਜੀ, thank you so ਮੱਚ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਭੈਣ ਕਿੱਥੇ ਹੈ? ਭੈਣ ਕਿੱਧਰ ਗਈ?
ਭੈਣ ਅੰਦਰ ਆ ਜੀ, ਇੱਕ ਮਿੰਟ ਬੁਲਾਉਂਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸ਼ਾਪਿੰਗ ਕਰ ਲਈ? ਵਧੀਆ ਲੱਗਿਆ ਜੀ ਸਾਰਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
Thank you ਜੀ, thank you, thank you ਜੀ, ਬਹੁਤ ਬਹੁਤ ਧੰਨਵਾਦ।
ਅੱਗੇ ਤੋਂ ਵੀ ਅਸੀਂ ਰਾਮਪੁਰੇ ਤੋਂ ਆਏ ਆ ਜੀ, ਤੇ ਅੱਗੇ ਤੋਂ ਵੀ ਅਸੀਂ ਅ, ਵਿ- ਵਿਆਹ ਸ਼ਾਦੀਆਂ ਰਹੀਆਂ ਜੀ, ਦੋਸਤਾਂ ਮਿੱਤਰਾਂ ਨੂੰ ਕਹਾਂਗੇ ਵੀ ਇੱਥੇ ਲਾਜ਼ਮੀ ਇੱਕ ਵਾਰੀ ਆਉਣ ਦਾ ਮੌਕਾ ਦਿਓ।
ਹਾਂਜੀ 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 ਹਾਂਜੀ, ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਵਿਜ਼ਿਟ ਕਰਿਓ।
ਤੇ ਬਹੁਤ ਬਹੁਤ ਮੁਬਾਰਕਾਂ ਭੈਣੇ ਤੁਹਾਨੂੰ।
Thank you ਵੀਰੇ, thank you so much, thank
ਹਾਂਜੀ, ਤੇ ਜਿੱਦੇ ਕਿਤੇ ਰਾਮਪੁਰੇ ਵੱਲ ਗੇੜਾ ਮਾਰਿਆ ਤਾਂ ਸਾਡੇ ਕੋਲੇ ਆ ਕੇ ਲਾਜ਼ਮੀ ਆਇਓ।
ਜ਼ਰੂਰ ਆ ਕੇ ਜਾਵਾਂਗੇ ਵੀਰੇ, ਜ਼ਰੂਰ ਜ਼ਰੂਰ, ਲਾਜ਼ਮੀ ਆ ਕੇ ਜਾਵਾਂਗੇ, ਲਾਜ਼ਮੀ।
ਸਾਡਾ ਪਿੰਡ ਲਹਿ- ਲਹਿਰਾ ਧੂਰਕੋਟਾ ਜੀ, ਸਕੂਲ ਤੇ ਮੇਨ ਰੋਡ ਦੇ ਉੱਤੇ ਹੀ ਕੋਠੀਆਂ ਰਹਿ ਜਾਂਦੀਆਂ ਸਾਡੀਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਜ਼ਰੂਰ ਆ ਕੇ ਜਾਵਾਂਗੇ।
ਹਾਂਜੀ, ਇੱਕ ਮਿੰਟ ਆ ਜਾਣ ਦੀ ਭੈਣ ਨੂੰ।
ਠੀਕ ਹੈ ਜੀ, ਠੀਕ।
ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਇਸ ਦੀਦੀ ਨਾਲ ਬਹੁਤ ਪਿਆਰ ਆ। ਮੈਂ ਇਹਨਾਂ ਦੇ ਇੰਸਟਾਗ੍ਰਾਮ ਤੇ ਵੀਡੀਓ ਦੇਖਦੀ ਰਹਿੰਦੀ ਆ।
Thank you ਭੈਣੇ, thank you ਭੈਣੇ, thank you so much.
ਬਹੁਤ ਨਾਈਸ ਸੁਭਾਅ ਇਹਨਾਂ ਦਾ। ਅੱਜ ਅਸੀਂ ਇਹਨਾਂ ਦੇ ਇੱਥੇ ਵਿਜ਼ਿਟ ਕੀਤਾ, ਇਹਨਾਂ ਦਾ ਸ਼ੋਰੂਮ ਖੋਲ੍ਹਿਆ, ਅਸੀਂ ਸ਼ਾਪਿੰਗ ਕੀਤੀ, ਬਹੁਤ ਵਧੀਆ ਲੱਗਿਆ। ਠੀਕ ਠੀਕ ਰੇਟ ਨੇ ਇਹਨਾਂ ਦੇ।
Thank you, thank you ਭੈਣੇ, thank you so ਮੱਚ, ਤੁਸੀਂ ਆਏ, ਬਹੁਤ ਧੰਨਵਾਦ।
ਠੀਕ ਹੈ ਜੀ।